ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਵਕਤ ਖੜ੍ਹਾ ਜੀ ਜੀਟੀ ਰੋਡ ਤੇ, ਬਿਲਕੁਲ ਸ਼ਾਮਾਂ ਦਾ ਸਮਾਂ ਵਾ। ਇਹ ਉਹ ਗੇਟ ਆ ਜਿੱਥੇ ਤਪ ਸਥਾਨ ਸੰਤ ਬਾਬਾ ਹਜ਼ਾਰਾ ਸਿੰਘ ਜਿੱਥੇ ਘੁੰਮਣਾ ਦਾ ਗੇਟ ਆ, ਉਹ ਘੁੰਮਣਾ ਸੜਕ ਚੱਲ ਜਾਂਦੀ ਆ ਤੇ ਸਾਹਮਣੇ ਸੜਕ ਜਾਂਦੀ ਆ ਸਤਕੋਏ ਨੂੰ। ਤੇ ਇਹ ਹੈਗਾ ਵਾ ਮੇਨ ਜੀਟੀ ਰੋਡ, ਇੱਧਰ ਅੰਮ੍ਰਿਤਸਰ ਤੇ ਇੱਧਰ ਪਠਾਨਕੋਟ। ਤੇ ਇੱਥੇ ਨਾ ਇੱਕ ਟਰਾਲੀ ਵੀ ਲਾਉਂਦੇ ਆ ਜਿੱਥੇ ਗੁੜ ਵੇਚਦੇ ਆ। ਇਹ ਬਾਹਰ ਪ੍ਰਵਾਸੀਆਂ ਦਾ ਗੁੜ ਨਹੀਂ ਆ, ਇਹ ਆਪਣੇ ਜਿਹੜੇ ਜ਼ਿਮੀਂਦਾਰ ਆ ਨਾ ਪੰਜਾਬ ਦੇ, ਉਹ ਗੁੜ ਵੇਚਦੇ ਆ। ਆਓ ਵੇਖਦੇ ਆ, ਮੈਂ ਗੁੜ ਲੈ ਲਿਆ ਵਾ ਤੇ ਮੇਰੇ ਮਨ 'ਚ ਆਈ ਵੀ ਵੀਡੀਓ ਮਰਜ਼ੀ ਬਣਾ ਕੇ ਪਾਵਾਂ। ਆਹ ਵਾ ਜੀ ਪ੍ਰੋਪਰ ਉਹ ਗੇਟ ਤੇ ਇੱਥੋਂ ਦਿਖਦੇ ਆ ਉਹ ਅਡਾਨੀ ਦੇ ਜਿਹੜੇ ਸਟੀਲੋ। ਆਹ ਰੋਡ ਆ, ਸੂਰਜ ਬਹੁਤ ਸੋਹਣਾ ਅਸਤ ਹੋਣ ਡਿਆ ਵਾ। ਤੇ ਇੱਥੇ ਲਾਉਂਦੇ ਆ ਇਹ ਰੇਹੜੀ, ਰੇਹੜੀ ਕਹਿਣ ਡਿਆ ਵਾਂ, ਟਰਾਲੀ, ਰਾਵੀ ਗੁੜ। ਤੇ ਬਿਲਕੁਲ ਸ਼ੁੱਧ ਮਿਲਾਵਟ ਰਹਿਤ ਗੁੜ ਆ। ਇਹਦੇ 'ਚ ਗੁੜ, ਸ਼ੱਕਰ, ਸੁੰਢ ਵਾਲਾ ਗੁੜ, ਸੌਂਫ ਅਜਵਾਇਣ ਵਾਲਾ ਗੁੜ, ਡਰਾਈ ਫਰੂਟ ਗੁੜ ਤੇ ਮੂੰਗਫਲੀ ਵਾਲਾ ਗੁੜ। ਇਹ ਇਹਨਾਂ ਦਾ ਐਡਰੈਸ ਆ। ਆਹ ਵੇਖੋ, ਇੱਕ ਗੁੜ। ਇੱਕ ਗੁੜ ਆਹ ਵਾ, ਚੌਕਲੇਟੀ ਗੁੜ ਆ, ਚੌਕਲੇਟੀ। ਤੇ ਆਹ ਵੀਰ ਹੁਣੀ ਆ ਗੁੜ ਵੇਚਦੇ।
15023 ਕਿਸਮ ਜਿਹੜਾ ਗੰਨਾ ਆ, ਉਹ ਆਪਾਂ ਰਿਆੜਕੀ ਦੇ ਇਲਾਕੇ ਤੋਂ ਲਿਆ ਰਹੇ ਆ ਤੇ ਉਸ ਗੰਨੇ ਦਾ ਬਹੁਤ ਵਧੀਆ ਮੰਨਿਆ ਜਾਂਦਾ ਗੁੜ ਦੇ ਹੱਕ 'ਚ। ਤੇ ਉਹਦਾ ਇੱਕ ਸਾਦਾ ਗੁੜ, ਸ਼ੱਕਰ ਤੇ ਡਰਾਈ ਫਰੂਟ ਵਾਲਾ ਗੁੜ, ਕੋਕੋਆ ਪਾਊਡਰ ਪਾ ਕੇ ਚਾਕਲੇਟ ਬਣਾਈ ਜਾ ਰਹੀ ਹੈ। ਤੇ ਬਿਲਕੁਲ ਪਿਓਰ, ਕੋਈ ਇਹਦੇ 'ਚ ਰੰਗ ਨਹੀਂ ਹੈ, ਕੋਈ ਰੰਗ ਕਾਟ ਨਹੀਂ ਵਰਤਿਆ ਜਾ ਰਿਹਾ, ਕੋਈ ਕੈਮੀਕਲ ਨਹੀਂ ਵਰਤਿਆ ਜਾ ਰਿਹਾ। ਬਿਲਕੁਲ ਜਿਹੜਾ ਪਿਓਰ ਗੁੜ ਹੀ ਬਣਾ ਰਹੇ ਆ।
ਤੇ ਆਹ ਜਿਹੜਾ ਵਾ, ਇਹਦੇ ਬਾਰੇ ਦੱਸਿਓ, ਆਹ ਗੁੜ ਜਿਹੜਾ ਵਾ।
ਇਹ ਜੀ ਕੋਕੋਆ ਪਾਊਡਰ ਹੁੰਦਾ ਆ, ਜਿਹਨੂੰ ਆਪਾਂ ਕੱਚੀ ਚਾਕਲੇਟ ਕਹਿ ਸਕਦੇ ਆ। ਉਹ ਪੈ ਕੇ ਜਿਹੜਾ ਗੰਡ 'ਚ ਜਦੋਂ ਗਰਮਾ ਗਰਮ ਗੁੜ ਪਾਈਦਾ ਕੜਾਹੀ 'ਚੋਂ ਕੱਢ ਕੇ, ਤੇ ਵਿੱਚ ਕੋਕੋਆ ਪਾਊਡਰ ਪਾ ਕੇ ਉਹਦੀ ਗੋਡੀ ਕਰਕੇ ਤੇ ਬਾਅਦ 'ਚ ਜਿਹੜੇ ਫਰਮੇ ਰੱਖੇ ਹੋਏ, ਫਰਮੇ 'ਚ ਪਾ ਕੇ ਟੁਕੜੀਆਂ ਤਿਆਰ ਕੀਤੀਆਂ ਜਾਂਦੀਆਂ।
ਖੰਡ ਕੋਈ ਨਹੀਂ ਹੈ ਨਾ?
ਮਤਲਬ ਹੀ ਨਹੀਂ, ਬਿਲਕੁਲ ਸਵਾਲ ਹੀ ਨਹੀਂ ਪੈਦਾ।
ਬਿਲਕੁਲ ਪਿਓਰ ਗੁੜ ਆ ਜੀ ਤੇ ਆਪਣੇ ਬੰਦੇ ਤਿਆਰ ਕਰਦੇ ਆ ਤੇ ਇੱਥੇ ਜ਼ਰੂਰ ਗੇੜਾ ਮਾਰੋ। ਫਿਰ ਮੈਂ ਰੋਡ ਵਿਖਾ ਦਿੰਦਾ ਵਾਂ। ਆਹ ਵਾ ਜੀ ਪੂਰੀ ਪ੍ਰੋਪਰ ਦਿੱਖ। ਇੱਦਾਂ ਤੁਹਾਨੂੰ ਰੋਡ ਦੇ ਕਿਨਾਰੇ ਤੇ ਖੜ੍ਹੀ ਟਰਾਲੀ ਦਿਖੇਗੀ ਤੇ ਇੱਥੋਂ ਗੁੜ ਜ਼ਰੂਰ ਖੜ ਕੇ ਵੇਖੋ। ਇਹ ਮੈਂ ਫੇਸਬੁੱਕ ਤੇ ਵੇਖਿਆ ਵੀ ਪੜ੍ਹੇ ਲਿਖੇ ਮੁੰਡੇ ਜਿਹੜੇ ਆ, ਉਹਨਾਂ ਨੇ ਕੰਮ ਸ਼ੁਰੂ ਕੀਤਾ ਵਾ ਤੇ ਸਾਡਾ ਫਰਜ਼ ਬਣਦਾ ਵਾ ਵੀ ਸਪੋਰਟ ਕਰਨੀ।
ਮੈਂ ਨਾ ਫੇਸਬੁੱਕ ਤੇ ਵੇਖਿਆ ਸੀ ਵੀ ਵੀਰ ਹੁਣੀ ਕਰਦੇ ਆ, P.hd ਕਰਦੇ ਆ। ਹਾਂਜੀ, ਹੁਣ ਦੱਸਿਓ ਜੀ, ਤੁਸੀਂ ਕਰਦੇ ਜੀ P.hd?
ਹਾਂਜੀ।
ਤੇ ਤੁਸੀਂ ਇਹ ਸੋਚਿਆ ਵੀ ਕੰਮ ਸ਼ੁਰੂ ਕਰੀਏ, ਹਨਾ?
ਬਿਲਕੁਲ ਜੀ, ਬਿਲਕੁਲ।
ਮੈਂ ਹਾਂ, ਤਾਂ ਕਰਕੇ ਪੂਰੀ ਸਪੋਰਟ ਕਰੋ ਜੀ। ਜਦੋਂ ਲੰਘਦੇ ਜੇ ਗੁੜ ਜ਼ਰੂਰ ਇੱਥੋਂ। ਆਹ ਤੇ ਮੈਂ ਬਿਲਕੁਲ ਹੀ ਨਵਾਂ ਵੇਖਿਆ ਨਾ, ਆਹ ਜਦੋਂ ਮੈਂ ਪਹਿਲਾਂ ਵੇਖਿਆ ਸੀ, ਆਹ ਬਿਲਕੁਲ ਹੀ ਨਵਾਂ ਗੁੜ ਹੈ ਜੀ।
ਹਾਂਜੀ।
ਇਹ ਇੱਕ ਕਿਸਮ ਦੀ ਚਾਕਲੇਟ ਹੈ ਜਿਹੜੀ ਖੰਡ ਰਹਿਤ ਆ।
ਬਿਲਕੁਲ ਜੀ।
ਚਲੋ ਹੁਣ ਮੈਂ ਆਹ ਲਿਆ ਵਾ ਤੇ ਮੈਂ ਸ਼ੱਕਰ ਲਈ ਆ, ਉਹਨੂੰ ਬਾਅਦ ਚ ਟਰਾਈ ਕਰਾਂਗੇ ਜੀ। ਚੰਗਾ ਭਾਜੀ, ਅਸੀਂ ਪੂਰੇ ਤੁਹਾਡੀ ਸਪੋਰਟ ਕਰਾਂਗੇ ਤੇ ਪੂਰਾ ਫੈਲਾਵਾਂਗੇ ਇਹਨੂੰ ਫੇਸਬੁੱਕ ਤੇ ਵੀ, YouTube ਤੇ ਵੀ।
ਧੰਨਵਾਦ।
ਚੰਗਾ ਜੀ।